ਦਲਜੀਤ ਸਿੰਘ ਜੀ, ਇੱਕ ਪੰਜਾਬੀ ਰਾਈਟਰ Matt Sheron Wala ਦੀ ਇੱਕ ਪੋਸਟ ਕਹਿ ਲਓ ਕਿ ਵਿਵਾਦਾਂ ਦਾ ਕਾਰਨ ਬਣੀ ਹੈ। ਉਸ ਪੋਸਟ ਨੂੰ ਕਹਿ ਲਓ ਕਿ ਸਿੱਖਾਂ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਉਸ ਪੋਸਟ ਦਾ। ਕਿਉਂ ਉਹ ਇੰਨੇ ਵੱਡੇ ਵਿਵਾਦ ਦਾ ਕਾਰਨ ਬਣ ਗਿਆ ਉਹਨਾਂ ਦੀ ਇਹ ਪੋਸਟ?
ਦੇਖੋ, ਜਿਹੜੇ ਨਾ ਪੰਜਾਬ ਦਾ ਆਪਾਂ ਕਹਿ ਲਈਏ ਵੀ ਸਿਸਟਮ ਕੁਛ ਇਸ ਤਰ੍ਹਾਂ ਦਾ ਆ, ਪੰਜਾਬ ਦਾ ਮਾਹੌਲ ਇਸ ਤਰ੍ਹਾਂ ਦਾ ਆ ਕਿ ਇੱਥੇ ਨਾ ਬਹੁਤ ਸਾਰੇ ਗੀਤਕਾਰ ਜਿਹੜੇ ਨੇ ਉਹ ਕਾਮਰੇਡੀ ਸੋਚਦੇ ਨੇ। ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰ ਲਓ ਤੇ ਪੰਜਾਬੀ ਗੀਤਕਾਰੀ ਯਾਨੀ ਕਿ ਗਾਇਕ ਇੰਡਸਟਰੀ ਜਿਹੜੀ ਹੈਗੀ, ਮਿਊਜ਼ਿਕ ਇੰਡਸਟਰੀ, ਉਹਦੇ ਵਿੱਚ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਾਮਰੇਡ ਨੇ। ਚਾਹੇ ਉਹ ਬੇਸ਼ੱਕ ਤੁਸੀਂ ਦੇਖੋਗੇ ਕਿ ਬਹੁਤ ਸੋਹਣੇ ਸੋਹਣੇ ਸ਼ਬਦ ਗਾਉਂਦੇ ਹੋਏ ਨਜ਼ਰ ਆਉਣਗੇ ਜਾਂ ਫਿਰ ਹੋਰ ਜਿਹੜੀਆਂ ਗੱਲਾਂ ਬਾਤਾਂ ਕਰਦੇ ਹੋਏ, ਪਰ ਉਹਨਾਂ ਦੀ ਇੱਕ ਪਿੱਛੇ ਸੋਚ ਕੰਮ ਕਰਦੀ ਹੈ, ਉਹ ਕਾਮਰੇਡੀ ਸੋਚ ਹੁੰਦੀ ਹੈ। ਇਹ ਗੱਲ ਤੋਂ ਕਦੇ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ। ਹੁਣ ਰਣਬੀਰ ਰਾਣਾ ਜਿਹੜੇ ਨੇ ਉਹ ਮਤਲਬ ਕਿ ਬਹੁਤ ਸੁਲਝੇ ਹੋਏ ਆਪਾਂ ਕਹਿ ਸਕਦੇ ਅਦਾਕਾਰ ਵੀ ਨੇ, ਰਾਈਟਰ ਵੀ ਨੇ, ਬੜਾ ਕਹਿੰਦੇ ਪੜ੍ਹਿਆ ਮੈਂ, ਪਰ ਉਹ ਕਿਤੇ ਨਾ ਕਿਤੇ ਜਦੋਂ ਇੰਟਰਵਿਊ ਦਿੰਦੇ ਨੇ ਤਾਂ ਉਹ ਕਿਤੇ ਨਾ ਕਿਤੇ ਵਿਰੋਧ ਹੀ ਕਰਦੇ ਨੇ, ਮਤਲਬ ਸਿੱਖ ਪੰਥ ਦਾ ਹੀ ਵਿਰੋਧ ਕਰਦੇ ਨੇ, ਹੈਨਾ। ਹੁਣ ਜਦੋਂ Matt Sheron Wala ਦੀ ਗੱਲ ਕਰੀਏ ਤਾਂ ਇਹ ਵੀ ਸਮੇਂ-ਸਮੇਂ ਦੇ ਉੱਤੇ ਵਿਵਾਦਾਂ ਦੇ ਵਿੱਚ ਰਹਿਣ ਵਾਲਾ ਬੰਦਾ ਹੈ। ਇਹ ਨਹੀਂ ਹੈ ਕਿ ਇਹਨੇ ਗਾਣੇ ਵਧੀਆ ਨਹੀਂ ਲਿਖੇ, ਬਹੁਤ ਸੋਹਣੇ ਗਾਣੇ ਲਿਖੇ ਆ ਪਿਛਲੇ ਸਮੇਂ ਦੇ ਵਿੱਚ, ਪਰ ਕਿਤੇ ਨਾ ਕਿਤੇ ਇਹ ਐਵੇਂ ਹੀ ਮਤਲਬ ਕਿ ਹੁਣ Matt Sheron Wala ਦੀ ਜਦੋਂ ਗੱਲ ਕਰਦੇ ਹਾਂ ਤੇ ਮੁਸਲਿਮ ਧਰਮ ਤੋਂ ਸੰਬੰਧਿਤ ਹੈ ਨਾ, ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪੰਜਾਬੀਆਂ ਨੇ ਐਨ ਗਲ ਨਾਲ ਲਾਏ ਸਾਰੇ ਗੀਤ ਕਿ ਬਹੁਤ ਸੋਹਣਾ, ਬੜੀ ਤਾਰੀਫ, ਬੜਾ ਮਾਣ ਸਤਿਕਾਰ ਜਿਹੜਾ ਦਿੱਤਾ ਹੈ ਨਾ। ਤੇ ਹੁਣ ਹੁਣ ਜਦੋਂ ਪੰਜਾਬੀਆਂ ਦੀ ਗੱਲ ਕਰਦੇ ਹਾਂ ਤੇ ਜ਼ਿਆਦਾ ਪੰਜਾਬ ਦੇ ਵਿੱਚ ਸਿੱਖ ਨੇ, ਹਿੰਦੂ ਨੇ, ਹੈ ਨਾ। ਹੁਣ ਇੱਕ ਮੁਸਲਮਾਨ ਰਾਈਟਰ ਹੈ, ਆਪਾਂ ਕਦੇ ਇਹ ਨਹੀਂ ਕਰਦੇ ਮਤਲਬ ਕਿ ਇਹ ਨਾ ਸੋਚੇ ਕੋਈ ਕਿ ਭੇਦਭਾਵ ਕਰਕੇ ਆਪਾਂ ਗੱਲ ਕਰ ਰਹੇ ਹਾਂ, ਪਰ ਮੈਂ ਗੱਲ ਕਰ ਰਿਹਾ ਵੀ ਇੱਕ ਜੇ ਮੁਸਲਮਾਨ ਰਾਈਟਰ ਨੂੰ ਪੰਜਾਬ ਗਲ ਨਾਲ ਲਾ ਰਿਹਾ ਵੀ ਉਹਦੇ ਗਾਣੇ ਬਹੁਤ ਸੋਹਣੇ ਨੇ, ਖੂਬਸੂਰਤ ਨੇ, ਅਸੀਂ ਤੇਰੀ ਗੱਲ ਮੰਨਦੇ ਹਾਂ, ਤਾਂ ਫਿਰ ਇੱਕ ਜਿਹੜਾ ਮੁਸਲਮਾਨ ਰਾਈਟਰ ਉਹਦਾ ਫਰਜ਼ ਨਹੀਂ ਬਣ ਜਾਂਦਾ ਕਿ ਹਰ ਇੱਕ ਧਰਮ, ਹਰ ਇੱਕ ਪੰਥ ਦਾ ਸਤਿਕਾਰ ਕਰਨਾ। ਹੁਣ ਜਦੋਂ ਗੱਲ ਧਰਮ ਦੀ ਕਰਦੇ ਆ ਨਾ, ਪੰਥਾਂ ਦੀ ਕਰਦੇ ਆ, ਪੰਥ ਦੀ ਕਰਦੇ ਆ, ਉਹਦੇ ਵਿੱਚ ਭਾਵੇਂ ਤੁਸੀਂ ਗੱਲ ਸਿੱਖ ਧਰਮ ਦੀ ਕਰ ਲਓ, ਸਿੱਖ ਪੰਥ ਦੀ ਕਰ ਲਓ, ਹਿੰਦੂ ਧਰਮ, ਮੁਸਲਮਾਨ, ਇਹ ਸਾਰੇ ਧਰਮਾਂ ਦੇ ਆਪੋ ਆਪਣੇ ਅਕੀਦੇ ਨੇ, ਆਪੋ ਆਪਣੇ ਵਿਸ਼ਵਾਸ ਨੇ। ਹੁਣ ਜਦੋਂ ਤੁਸੀਂ ਟਿੱਪਣੀ ਕਰਦੇ ਹੋ ਇੱਕ ਧਰਮ ਦੇ ਉੱਤੇ ਕਿ ਇਹ ਕਿੱਦਾਂ ਹੋ ਜੂ, ਆਹ ਕਿਵੇਂ ਹੋ ਗਿਆ, ਇੱਥੇ ਤੁਸੀਂ ਗਲਤ ਹੋ, ਤਾਂ ਫਿਰ ਭਾਈ ਤੁਸੀਂ ਆਪਣੇ ਧਰਮ ਵੱਲ ਵੀ ਝਾਤੀ ਮਾਰੋ। ਫਿਰ ਤੁਸੀਂ ਆਪਣੇ ਆਪ ਨੂੰ ਮੁਸਲਮ ਮੁਸਲਮਾਨ ਵੀ ਨਾ ਕਹੋ, ਕਿਉਂਕਿ ਮੁਸਲਮਾਨ ਧਰਮ ਦੇ ਵਿੱਚ ਵੀ ਉਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਵਿਸ਼ਵਾਸ ਤੇ ਟਿਕੀਆਂ ਹੋਈਆਂ। ਫਿਰ ਤਾਂ ਤੁਸੀਂ ਆਪਣੇ ਆਪ ਨੂੰ ਪਹਿਲਾਂ ਕਾਮਰੇਡ ਘੋਸ਼ਿਤ ਕਰੋ ਭਈ ਅਸੀਂ ਨਾ ਮੁਸਲਮਾਨ ਆ ਤੇ ਨਾ ਹੀ ਕੋਈ ਹੋਰ ਧਰਮ ਦੇ ਨਾਲ ਸੰਬੰਧਿਤ ਆ। ਫਿਰ ਵੀ ਜੇ ਤੁਸੀਂ ਕਾਮਰੇਡ ਵੀ ਘੋਸ਼ਿਤ ਕਰਦੇ ਹੋ ਤਾਂ ਵੀ ਤੁਹਾਡਾ ਫਰਜ਼ ਨਹੀਂ ਬਣਦਾ ਕਿ ਦੂਸਰੇ ਧਰਮ ਦੇ ਵਿਸ਼ਵਾਸ ਦੇ ਉੱਤੇ, ਕਿਸੇ ਵੀ ਧਰਮ ਦੇ ਵਿਸ਼ਵਾਸ ਦੇ ਉੱਤੇ ਤੁਸੀਂ ਟਿੱਪਣੀ ਕਰੋ। ਤੁਸੀਂ ਸਿੱਖ ਹੈ ਹੀ ਨਹੀਂ ਤੇ ਤੁਸੀਂ ਸਾਨੂੰ ਦੱਸੋ ਭਈ ਤੁਸੀਂ ਆਹ ਗੱਲ ਤੇ ਗਲਤ ਹੋ, ਤੁਸੀਂ ਇੱਥੇ ਗਲਤ ਹੋ। ਸਿੱਖ ਸਿਆਣੇ ਨੇ, ਸਿੱਖ ਦੁਨੀਆ ਭਰ ਦੇ ਵਿੱਚ ਬੈਠੇ ਹੋਏ ਨੇ, ਬੜੇ ਐਜੂਕੇਟਡ, ਵੱਡੇ ਵੱਡੇ ਅਹੁਦਿਆਂ ਦੇ ਉੱਤੇ। ਕੈਨੇਡਾ ਦੇ ਵਿੱਚ ਸੈਕਿੰਡ ਨੰਬਰ ਦਾ ਜਿਹੜਾ ਪਾਵਰਫੁਲ ਬੰਦਾ ਹੈ ਉਹ ਜਗਮੀਤ ਸਿੰਘ ਹੈ, ਤੇ ਜਿਹੜਾ ਆਰਮੀ ਦਾ ਚੀਫ ਬਣਾਇਆ ਅਗਲਿਆਂ ਨੇ ਉਹ ਜਿਹੜਾ ਦੂਜਾ ਹਰਜੀਤ ਸਿੰਘ ਸੱਜਣ ਹੈ। ਜੇ ਹੁਣ ਇੰਗਲੈਂਡ ਦੀ ਗੱਲ ਕਰੋ ਤਾਂ ਇੱਥੇ ਵੱਡੇ ਵੱਡੇ ਕਾਰੋਬਾਰ, ਵੱਡੇ ਵੱਡੇ ਫਿਰ ਮਾਸਟਰ ਕਾਰਡ ਦੇ ਜਿਹੜੇ ਵਰਲਡ ਬੈਂਕ ਦੇ ਇਸ ਵੇਲੇ ਮੁਖੀ ਵਜੋਂ ਜਿਹੜੇ ਹੈ ਉਹ ਬਣ ਚੁੱਕੇ ਨੇ। ਮੈਨੂੰ ਨਾਮ ਯਾਦ ਆਉਂਦਾ ਤੇ ਮੈਂ ਤੁਹਾਨੂੰ ਦੱਸ ਦਿੰਦਾ। ਸੋ ਮਤਲਬ ਤੁਸੀਂ ਸਾਨੂੰ ਦੱਸੋਗੇ ਕਿ ਤੁਹਾਡੀ ਆਹ ਗੱਲ ਗਲਤ ਆ।
ਤੁਹਾਡੀ ਆਹ ਗੱਲ ਗਲਤ ਆ। ਇਹ ਗੱਲ ਜਿਹੜੀ ਹੈ ਨਾ, ਇਹ ਹੁੰਦਾ ਹੈ ਹੋਛਾਪਨ, ਐਵੇਂ ਹੀ ਮਤਲਬ ਕਹਿਣਾ ਵੀ ਜਿਹੜੀ ਜੇ ਹੁਣ ਚਲੋ ਇੱਕ ਗੱਲ ਮੈਂ ਕਰਦਾ, ਹੁਣ Matt Sheron Wala, ਮੈਨੂੰ ਇੱਕ ਵੀ ਉਹਦੀ ਲਿਖਤ ਹਿੰਦੂ ਧਰਮ ਦੇ ਅਗੇਂਸਟ, ਹਿੰਦੂ ਧਰਮ ਦੇ ਅਕੀਦਿਆਂ ਦੇ ਅਗੇਂਸਟ ਲਿਖੀ ਹੋਈ ਦਿਖਾ ਦਿਓ। ਹੁਣ ਹਿੰਦੂ ਧਰਮ ਦੇ ਵਿੱਚ ਮੈਂ ਜੋ ਛੋਟੇ ਹੁੰਦਿਆਂ ਅਸੀਂ ਦੇਖਿਆ, ਸੀਰੀਅਲ ਦੇਖੇ, ਰਮਾਇਣ, ਹਨੂਮਾਨ ਜਾਂ ਫਿਰ ਹੋਰ ਜਿਹੜੇ ਆ, ਉਹਦੇ ਵਿੱਚ ਕਿੰਨੇ ਚਮਤਕਾਰ ਦਿਖਾਏ ਜਾਂਦੇ ਰਹੇ, ਦਿਖਾਏ ਜਾਂਦੇ। ਉਹ ਧਰਮ ਦਾ ਆਪਣਾ ਵਿਸ਼ਵਾਸ ਹੈ, ਹਿੰਦੂ ਧਰਮ ਦਾ ਆਪਣਾ ਵਿਸ਼ਵਾਸ ਹੈ। ਹੁਣ ਹਨੂਮਾਨ ਜੀ ਜਿਹੜੇ ਨੇ, ਉਹਨਾਂ ਦਾ ਜਨਮ, ਉਹਨਾਂ ਦਾ ਜਿਹੜਾ ਸੀਸ ਲੱਗਾ ਹੋਇਆ, ਉਹ ਕਿਵੇਂ, ਉਹ ਚਮਤਕਾਰ ਨਹੀਂ ਹੈ? ਹੁਣ ਜੋ ਜਦੋਂ ਆਪਾਂ ਸ਼ਿਵ ਜੀ ਦੀ ਗੱਲ ਕਰਦੇ ਆ, ਉਹ ਉਹਨਾਂ ਨੇ ਚਮਤਕਾਰ ਨਹੀਂ ਦਿਖਾਏ? ਤੁਸੀਂ ਹੋਰ ਦੇਖੋ ਜਿਹੜੇ ਯੁੱਧ ਦਿਖਾਉਂਦੇ ਹੁੰਦੇ ਸੀਗੇ ਉਹਨਾਂ ਦੇ ਵਿੱਚ ਜੋ ਦਿਖਾਏ ਜਾਂਦੇ ਆ ਕਿ ਇੱਕ ਪਾਸੋਂ ਇੱਕ ਜਣਾ ਤੀਰ ਛੱਡਦਾ ਹੈ, ਦੂਸਰੇ ਪਾਸੋਂ ਦੂਸਰਾ ਜਣਾ ਤੀਰ ਛੱਡਦਾ ਹੈ, ਉਹ ਅਸਮਾਨ ਦੇ ਵਿੱਚ ਬਿਜਲੀਆਂ ਕੜਕਦੀਆਂ, ਕੀ ਉਹ ਚਮਤਕਾਰ ਨਹੀਂ ਹੈ? ਪਰ Matt Sheron Wala ਕਦੇ ਵੀ ਹਿੰਦੂ ਧਰਮ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂਗਾ। ਕਿਉਂ? ਕਿਉਂਕਿ ਉਹਨਾਂ ਦਾ ਛਿੱਤਰ ਤਗੜਾ। ਨਰਿੰਦਰ ਮੋਦੀ ਅੱਜ bjp, ਆਰਐਸਐਸ ਜਾਂ ਜਿਵੇਂ ਉਹ ਭਾਰਤ ਦੇ ਵਿੱਚ ਚੱਲ ਰਹੇ ਨੇ, ਤੇ ਉਹਨਾਂ ਦੇ ਸਾਹਮਣੇ ਜਦੋਂ ਕੋਈ ਐਦਾਂ ਦੀ ਆ ਆ ਕੇ ਬੰਦਾ ਐਦਾਂ ਦੀ ਕੋਈ ਟਿੱਪਣੀ ਕਰੇ ਜਾਂ ਕੁਝ ਵੀ ਕਰਦੇ, ਮੈਂ ਨਹੀਂ ਕਹਿੰਦਾ ਕਰੇ, ਪਰ ਮੈਂ ਕਹਿੰਦਾ ਵੀ ਤੁਸੀਂ ਬਾਰ-ਬਾਰ ਸਿੱਖਾਂ ਨੂੰ ਕਿਉਂ ਕਹਿੰਦੇ ਹੋ ਕਿ ਤੁਹਾਡੇ ਸਾਹਿਬਜ਼ਾਦੇ ਅਹ ਜੇ ਸ਼ਹੀਦ ਹੋ ਗਏ ਤਾਂ ਇਹਦਾ ਮਤਲਬ ਚਮਤਕਾਰ ਨਹੀਂ ਹੈ, ਜੇ ਤੁਹਾਡੇ ਗੁਰੂ ਨੂੰ ਉਬਾਲ ਦਿੱਤਾ ਤੇ ਇਹਦਾ ਮਤਲਬ ਚਮਤਕਾਰ ਨਹੀਂ ਹੁੰਦਾ। ਤੂੰ ਕਰ ਇੱਕ ਏਦਾਂ ਦੀ ਪੋਸਟ ਲਿਖ, ਹਿੰਦੂ ਧਰਮ ਦੇ ਬਾਰੇ ਲਿਖ, ਤੈਨੂੰ ਸਵਾਦ ਦੇ ਦੇਣਗੇ ਅਗਲੇ। ਬਾਰ-ਬਾਰ ਤੁਸੀਂ ਸਿੱਖਾਂ ਵਾਲੇ ਪਾਸੇ ਨੂੰ ਚੜ੍ਹ ਕੇ ਆਉਂਦੇ ਹੋ, ਤੇ ਫਿਰ ਜਦੋਂ ਕੋਈ ਆ ਜਿਹੜਾ ਹੁਣ ਕਾਂਡ ਹੋਇਆ ਉਧਰ ਉੱਤਰਾਖੰਡ ਵਾਲੇ ਗੁਰਦੁਆਰੇ ਵਾਲੇ ਪਾਸੇ, ਇੱਕ ਬਾਬਾ ਜਿਹੜਾ ਹੈਗਾ ਉਹ ਬੈਠਾ ਬਿਠਾਇਆ ਤੇ ਉਹਨੂੰ ਗੋਲੀਆਂ ਮਾਰ ਕੇ ਉਹ ਖਤਮ ਕਰ ਦਿੱਤਾ ਦੋ ਜਣਿਆਂ ਨੇ, ਜਾਂ ਫਿਰ ਕੋਈ punjab 'ਚ ਸੂਰੀ ਵਰਗਾ ਹੁੰਦਾ ਜਿਹੜਾ ਕਹਿੰਦਾ ਵੀ ਸਿੱਖਾਂ ਦੀਆਂ ਭੈਣਾਂ ਜਾਂ ਸਿੱਖਾਂ ਦੀਆਂ ਜਿਹੜੀਆਂ ਬੀਬੀਆਂ ਉਹਨਾਂ ਦੇ ਨਾਲ ਏਦਾਂ ਖੇਡਾਂਗੇ, ਐਂ ਕਰਾਂਗੇ, ਉਹ ਕਰਾਂਗੇ, ਤੇ ਫਿਰ ਜਦੋਂ ਕੋਈ ਉਹਨਾਂ ਦੇ ਨਾਲ ਕਾਂਡ ਵਾਪਰ ਜਾਂਦਾ ਫਿਰ ਕਹਿੰਦੇ ਜੀ ਲਓ ਜੀ ਸਿੱਖ ਅੱਤਵਾਦੀ ਹੈ। ਹੁਣ ਜਿਹੜੀ ਮੈਂ ਤੁਹਾਨੂੰ ਇੱਥੇ ਦੋ ਗੱਲਾਂ ਦੱਸਣ ਲੱਗਾ। ਹੁਣ ਜਿਹੜੀ ਧਿਰ ਦੇ ਕੋਲ ਪਾਵਰ ਹੈ, ਹਨਾ, ਹੁਣ ਬਹੁ ਗਿਣਤੀ ਹਿੰਦੂ ਧਰਮ ਭਾਰਤ ਦੇ ਵਿੱਚ ਰਾਜ ਕਰ ਰਿਹਾ, ਉਹਨਾਂ ਕੋਲ ਪਾਵਰ ਹੈ, ਉਹਨਾਂ ਦੇ ਸਾਹਮਣੇ ਇਹਨਾਂ ਨੇ ਨਹੀਂ ਬੋਲਣਾ। ਜੇ ਬੋਲਣਗੇ Matt Sheron Wala ਜਦੋਂ ਕਿਤੇ ਧਰਮ ਤੇ ਕਟਾਕਸ਼ ਕਰਨਗੇ ਤੇ ਉਹਨਾਂ ਕੋਲ ਪਾਵਰ ਹੈ, ਉਹ ਤੁਹਾਡੇ ਉੱਤੇ ਧਾਰਾਵਾਂ ਲਾ ਕੇ ਤੁਹਾਡੇ ਤੁਹਾਡੇ ਤੇ ਫਲਾਨਾ ਕਾਨੂੰਨ ਲੱਗਦਾ, ਤੁਹਾਡੇ ਤੇ ਆਹ ਲੱਗਦਾ, ਤੁਹਾਨੂੰ ਅੰਦਰ ਸੁੱਟ ਦੇਣਗੇ, ਕਿਉਂਕਿ ਉਹਨਾਂ ਕੋਲ ਪਾਵਰ ਹੈ। ਹੁਣ ਸਿੱਖ ਜਦੋਂ ਇਦਾਂ ਦੀ ਗੱਲ ਆਉਂਦੀ, ਕੋਈ ਸਿੱਖਾਂ ਦੇ ਖਿਲਾਫ ਕੋਈ ਬੋਲਦਾ, ਫਿਰ ਸਿੱਖਾਂ ਦੇ ਕੋਲ ਪਾਵਰ ਨਹੀਂ ਹੈ, ਉਹ ਰਿਐਕਟ ਕਿਵੇਂ ਕਰਦੇ ਆ? ਉਹ ਇਦਾਂ ਹੀ ਕਰਦੇ ਆ ਜਿਵੇਂ ਆ ਸੂਰੀ ਵਾਲਾ ਕੰਮ ਹੋਇਆ, ਜਾਂ ਫਿਰ ਉੱਤਰਾਖੰਡ ਦੇ ਵਿੱਚ ਹੋਣਾ ਤਰਸੇਮ ਸਿੰਘ ਬਾਬੇ ਨਾਲ ਹੋਇਆ। ਮੈਂ ਪ੍ਰੇਜ਼ ਨਹੀਂ ਕਰਦਾ ਇਹਨਾਂ ਚੀਜ਼ਾਂ ਦੀ ਕਿ ਇਹ ਹੋਣੀਆਂ ਚਾਹੀਦੀਆਂ, ਨਹੀਂ ਹੋਣੀਆਂ ਚਾਹੀਦੀਆਂ, ਪਰ ਇਹ ਇਹਨਾਂ ਚੀਜ਼ਾਂ ਤੋਂ, ਇਹਨਾਂ ਕਾਂਡਾਂ ਤੋਂ ਬਚਿਆ ਕਿਵੇਂ ਜਾ ਸਕਦਾ ਕਿ ਅਸੀਂ ਧਰਮ ਦੇ ਆਪੋ ਆਪਣੇ ਅਕੀਦੇ ਨੇ ਜਿਹੜੇ, ਉਹਨਾਂ ਦੇ ਉੱਤੇ ਜਿਹੜੇ ਵਿਸ਼ਵਾਸ ਰੱਖਣ ਵਾਲੇ ਲੋਕ ਹੈ, ਉਹਨਾਂ ਦੇ ਉੱਤੇ ਟਿੱਪਣੀਆਂ ਨਾ ਕਰੀਏ, ਸਿਖਾਈਏ ਨਾ ਉਹਨਾਂ ਨੂੰ ਕੌਣ ਕੀ ਕਰ ਰਿਹਾ। ਸਾਡੇ ਵਿੱਚ ਜੇ ਆਪਾਂ ਇਹ ਕਹਿੰਦੇ ਨਾ ਵੀ ਚਮਤਕਾਰ ਆ, ਚਮਤਕਾਰ ਹੀ ਸੀ ਜਿਹੜਾ ਸਾਡਾ ਜਿਹੜਾ ਬਾਬਾ ਦੀਪ ਸਿੰਘ ਹੈਗਾ, ਉਹ ਕਿੱਡਾ ਜਿਹੜਾ ਕਾਰਨਾਮਾ ਹੈਗਾ ਉਹ ਕਰਕੇ ਦਿਖਾ ਗਿਆ ਸੀਸ ਤਲੀ ਦੇ ਉੱਤੇ ਧਰ ਕੇ। ਇਹ ਕਹਿਣਗੇ ਇਹ ਵੀ ਗਲਤ ਆ।
ਹੁਣ ਛੋਟੇ ਜਿਹੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਦਿੱਤੀ। ਅੱਜ ਤੇ ਮੈਨੂੰ ਬੱਚੇ ਦਿਖਾਓ ਜਰਾ ਕੁ, ਆਹ ਕੋਈ ਸੱਤ ਸਾਲ ਦਾ ਨਿਆਣਾ ਲਿਆਓ ਤੇ ਨੌ ਸਾਲ ਦਾ ਲਿਆਓ, ਮੈਂ ਗਲਤ ਨਹੀਂ ਕਹਿੰਦਾ ਕਿਸੇ ਨੂੰ, ਪਰ ਦਿਖਾਓ ਹੈ ਹਿੰਮਤ, ਚੀਚੀ ਦੇ ਉੱਤੇ ਮਾੜਾ ਜਿਹਾ ਬਲੇਡ ਵੀ ਲੱਗ ਜਾਵੇ ਤਾਂ ਚੀਕਾਂ ਪੈਂਦੀਆਂ ਸੁਣੋ। ਉਹਨਾਂ ਨੇ ਸ਼ਹੀਦੀ ਦੇ ਦਿੱਤੀ, ਇਹਨੂੰ ਚਮਤਕਾਰ ਅਸੀਂ ਕਹਿੰਦੇ ਹਾਂ। ਉਬਲਦੀਆਂ ਦੇਗਾਂ ਦੇ ਵਿੱਚ ਬਹਿ ਕੇ ਤੇ ਅਗਲਿਆਂ ਨੇ ਸੀ ਨਹੀਂ ਕੀਤੀ, ਆਪਣੀਆਂ ਜਾਨਾਂ ਦੇ ਦਿੱਤੀਆਂ। ਆ ਮੱਟ ਸ਼ੇਰੋਂ ਵਾਲੇ ਦੇ ਉੱਤੇ ਗਰਮ ਪਾਣੀ ਕੋਸਾ ਕਰਕੇ ਪਾਇਓ ਮਾੜਾ ਜਿਹਾ, ਚੀਕ ਨਿਕਲਦੀ ਕਿ ਨਹੀਂ? ਨਹਾਉਣ ਲੱਗਿਆ ਫੁਹਾਰੇ ਦਾ ਪਾਣੀ ਕਿਤੇ ਤੇਜ਼ ਆ ਜਾਵੇ ਨਾ ਤੇ ਫਿਰ ਚੀਕਾਂ ਨਿਕਲ ਜਾਂਦੀਆਂ, ਤੇ ਜੇ ਬਹੁਤਾ ਠੰਡਾ ਵੀ ਆ ਜਾਏ ਤਾਂ ਵੀ ਨਿਕਲ ਜਾਂਦੀਆਂ। ਘਰਾਂ ਦੇ ਵਿੱਚ ਬਹਿ ਕੇ ਇਹ ਟਿੱਪਣੀਆਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ। ਇਹ ਸਾਰੇ ਸਾਡੇ ਚਮਤਕਾਰ ਹੀ ਨੇ, ਕਿਵੇਂ ਸਵਾ ਲੱਖ ਦੇ ਨਾਲ ਸਿੱਖ ਜਿਹੜੇ ਉਹ ਲੜਦੇ ਰਹੇ ਆ। ਉਸ ਤੋਂ ਬਾਅਦ ਜਦੋਂ ਆਪਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਨੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਸੀਸ ਲਵਾ ਲਿਆ, ਆਪ ਗਏ ਨੇ ਚੱਲ ਕੇ। ਜਦੋਂ ਕਸ਼ਮੀਰੀ ਪੰਡਤ ਆਏ ਆ, ਕਹਿੰਦੇ ਵੀ ਸਾਡੀ ਹੈਲਪ ਕਰੋ, ਸਾਡੀ ਮਦਦ ਕਰੋ, ਵੀ ਸਾਡੇ ਨਾਲ ਤੇ ਆਹ ਕੁਝ ਹੋ ਰਿਹਾ, ਕਹਿੰਦੇ ਆਓ ਚੱਲੀਏ ਦਿੱਲੀ। ਗੁਰੂ ਸਾਹਿਬ ਜਿਹੜੇ ਨੇ ਉਹ ਆਪ ਜਾ ਰਹੇ ਨੇ ਅੱਗੇ ਹੋ ਕੇ ਵੀ ਦਿੱਲੀ ਚਲੋ, ਤੇ ਉੱਥੇ ਜਾ ਕੇ ਉਹਨੇ ਸ਼ਰਤ ਰੱਖੀ ਕਿ ਤੁਸੀਂ ਜੇ ਸੀਸ ਲਵਾ ਲਓ ਆਪਣਾ ਤੇ ਇਹਨਾਂ ਦੇ ਜਨੇਊ ਨਹੀਂ ਲਾਏ ਜਾਣਗੇ। ਕਹਿੰਦੇ ਆਓ ਲਾ ਦਿਓ, ਲਾ ਦਿਓ ਸੀਸ। ਉਹ ਸੀਸ ਲਵਾ ਲਿਆ। ਇਹ ਚਮਤਕਾਰ ਨਹੀਂ ਹੈ? ਮੱਟ ਸ਼ੇਰੋਂ ਵਾਲਾ ਕਦੀ ਇਹ ਇਹਦੇ ਬਾਰੇ ਤਾਂ ਇਹ ਮਤਲਬ ਦੇਖੋ ਔਕਾਤ ਦੀ ਗੱਲ ਹੁੰਦੀ ਆ, ਤੁਸੀਂ ਆਪਣੀ ਔਕਾਤ ਦੇਖੋ ਕੀ ਹੈ, ਤੇ ਤੁਸੀਂ ਗੁਰੂਆਂ ਦੇ ਉੱਤੇ ਟਿੱਪਣੀ ਕਰਨ, ਧਰਮ ਦੇ ਉੱਤੇ ਟਿੱਪਣੀ ਕਰਨ ਲੱਗੇ ਹੋ। ਮੈਂ ਚੈਲੰਜ ਕਰਦਾ ਦੁਬਾਰਾ ਇੱਕ ਵਾਰ ਮੈਂ ਫੇਰ ਕਹਿਣਾ, ਹਿੰਦੂ ਧਰਮ ਦੇ ਕਿਸੇ ਵੀ ਚਮਤਕਾਰ ਦੇ ਉੱਤੇ ਮੱਟ ਸ਼ੇਰੋਂ ਵਾਲਾ ਅੱਜ ਟਿੱਪਣੀ ਕਰਕੇ ਦਿਖਾਵੇ ਜੇ ਹੈ ਹਿੰਮਤ ਤਾਂ। ਬਾਰ-ਬਾਰ ਤੁਸੀਂ ਕਰੀ ਜਾਂਦੇ ਹੋ, ਕਦੇ ਕਦੇ ਢੱਡਰੀਆਂ ਵਾਲਾ ਹੀ ਸਭ ਕੁਝ ਹੈ। ਬੇਸ਼ੱਕ ਤੂੰ ਮੰਨੀ ਜਾ ਢੱਡਰੀਆਂ ਵਾਲੇ ਦੇ ਨਾਲ ਜਿੱਦਾਂ ਦਾ ਮਰਜ਼ੀ ਤੇਰਾ ਰਿਲੇਸ਼ਨ ਹੋਵੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਢੱਡਰੀਆਂ ਵਾਲਾ ਵੀ ਉਹੋ ਜਿਹਾ ਤੇ ਤੂੰ ਵੀ ਉਹੋ ਜਿਹਾ, ਨਾ ਤੇਰਾ ਢੱਡਰੀਆਂ ਵਾਲਾ ਕਦੇ ਕੋਈ ਕਟਾਕਸ਼ ਕਰੇ ਹਿੰਦੂ ਧਰਮ ਦੇ ਕਿਸੇ ਵੀ ਜਿਹੜੀ ਘਟਨਾਕ੍ਰਮ ਦੇ ਉੱਤੇ, ਤੇ ਉਹ ਵੀ ਸਿੱਖਾਂ ਵੱਲ ਨੂੰ ਹੀ ਆਉਂਦਾ ਬਾਰ-ਬਾਰ ਵੀ ਸਿੱਖਾਂ ਦਾ ਆਹ ਪਾਣੀ ਨਹੀਂ ਹੈ, ਆਹ ਸਰੋਵਰ ਨਹੀਂ ਹੈ, ਬਗਲੇ ਐ ਨਹੀਂ ਹੋਏ, ਦਰਬਾਰ ਸਾਹਿਬ ਨਹਾ ਕੇ ਸਰੀਰ ਠੀਕ ਨਹੀਂ ਹੁੰਦਾ। ਹੈਂ, ਇਹੀ ਚੀਜ਼ਾਂ ਮੈਂ ਤੈਨੂੰ ਕਹਿਣਾ ਵੀ ਤੂੰ ਉਸੇ ਸਮਾਜ 'ਚ ਰਹਿ ਰਿਹਾ, ਤੇਰੇ ਆਲੇ ਦੁਆਲੇ ਵਾਪਰਦੀਆਂ ਨੇ, ਤੈਨੂੰ ਤੈਨੂੰ ਕਰ ਹਾਂ ਕਿਸੇ ਹੋਰ ਧਰਮ ਦੇ ਉੱਤੇ ਕਟਾਕਸ਼ ਨਹੀਂ ਕਰੋਗੇ, ਕਿਉਂਕਿ ਛਿੱਤਰ ਜਿਹਦਾ ਹੁੰਦਾ ਨਾ ਉਹਦੀ ਉਹ ਸਾਰੀ ਗੱਲਬਾਤ ਚੱਲਦੀ ਹੁੰਦੀ ਹੈ। ਤੇ ਅੱਜ ਇਹੀ ਗੱਲ ਜਿਹੜੀ ਉਹ ਚੱਲ ਰਹੀ ਹੈ, ਖਬਰਾਂ ਦੇ ਵਿੱਚ ਵੀ ਰਹਿਣਾ, ਸੁਰਖੀਆਂ 'ਚ ਵੀ ਰਹਿਣਾ, ਮੁੜ ਕੇ ਮਾਫੀਆਂ ਵੀ ਮੰਗ ਲੈਣੀਆਂ। ਉਹ ਬੇਸ਼ਰਮੋ, ਤੁਹਾਨੂੰ ਇੰਨੀ ਉਹ ਅਕਲ ਨਹੀਂ ਹੈਗੀ ਕਿ ਤੁਹਾਨੂੰ ਮਾਫੀ ਮੰਗ ਕੇ ਮੁੜ ਕੇ ਸਾਰਾ ਆਪਣੇ ਉੱਤੇ ਬਲੇਮ ਜਿਹੜਾ ਹੈਗਾ ਉਹ ਲਾਉਣਾ ਪੈਂਦਾ, ਸਾਬਤ ਕਰਨਾ ਪੈਂਦਾ। ਤੇ ਤੁਸੀਂ ਪਹਿਲਾਂ ਹੀ ਨਾ ਉਹ ਗੱਲਾਂ ਕਰੋ, ਮੂੰਹ ਖੁੱਲਾ ਹੋਵੇ, ਐਵੇਂ ਹੀ ਜੱਕੜ ਵੱਢੀ ਜਾਣਾ, ਬਿਨਾਂ ਗੱਲੋਂ ਲਿਖੀ ਜਾਣਾ, ਮੈਂ ਬੜਾ ਸੂਝਵਾਨ ਰਾਈਟਰ, ਮੈਂ ਬੜਾ ਉਹ ਠੀਕ ਹੈ ਹੈ ਪਰ ਜਦੋਂ ਤੱਕ ਤੁਸੀਂ ਸਹੀ ਕੰਮ ਕਰਦੇ ਹੋ ਉਦੋਂ ਤੱਕ ਸਹੀ ਰਹਿੰਦੇ ਹੋ। ਜਦੋਂ ਤੁਸੀਂ ਆਹ ਕੰਮ ਕਰਨ ਲੱਗ ਪਏ ਨੇ, ਫਿਰ ਇੱਕ ਇੱਕ ਪੂਰਾ ਹੀ ਜਿਹੜਾ ਕਹਿ ਲਈਏ ਵੀ ਇੱਕ ਪੱਖ ਜਿਹੜਾ ਹੁੰਦਾ, ਜਾਂ ਹੁਣ ਜੋ ਅੱਜ ਸਿੱਖਾਂ ਦਾ ਪੱਖ ਮੱਟ ਸ਼ੇਰੋਂ ਵਾਲੇ ਬਾਰੇ ਹੈਗਾ, ਉਹ ਉਹ ਤੁਹਾਡੇ ਤੋਂ ਦੂਰ ਹੋ ਜਾਂਦੇ ਨੇ ਲੋਕ। ਕਲਾਕਾਰ, ਮੈਂ ਜਦੋਂ ਗੱਲ ਕਰਦਾ ਹੁੰਦਾ ਨਾ, ਕਲਾਕਾਰ ਜਦੋਂ ਇੱਕ ਪਾਰਟੀ ਚੂਜ਼ ਕਰ ਲੈਂਦੇ ਆ ਮਤਲਬ ਇੱਕ ਪੱਖ ਆਪਣਾ ਬਣਾ ਲੈਂਦੇ ਆ, ਉਸ ਵੇਲੇ ਫਿਰ ਉਹਨਾਂ ਦੀ ਜਿਹੜੀ ਜਿਹੜੀ ਪਪੂਲੈਰਿਟੀ ਹੁੰਦੀ ਹੈ ਉਹਦੇ ਵਿੱਚੋਂ ਇੱਕ ਹਿੱਸਾ ਜਿਹੜਾ ਉਹ ਮਨਫੀ ਹੋ ਜਾਂਦਾ, ਗਾਇਬ ਹੋ ਜਾਂਦਾ। ਸੋ ਇਹ ਇਹ ਚੀਜ਼ਾਂ ਹੁਣ ਕਰਮਜੀਤ ਅਨਮੋਲ ਦੀ ਮੈਂ ਉਦਾਹਰਨ ਦੇ ਦਿੰਦਾ, ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ ਤੇ ਉਹਨਾਂ ਦੇ ਉੱਤੇ ਹੁਣ ਟਿੱਪਣੀਆਂ ਹੋਣ ਲੱਗ ਪਈਆਂ। ਜਦੋਂ ਤੱਕ ਉਹ ਕਲਾਕਾਰ ਸੀ ਸਾਰਿਆਂ ਦੇ ਸਾਂਝੇ ਸੀਗੇ। sidhu ਮੂਸੇਵਾਲੇ ਨੇ congress ਜੁਆਇਨ ਕੀਤੀ, ਟਿੱਪਣੀਆਂ ਹੋਣ ਲੱਗ ਪਈਆਂ। Matt Sheron Wala ਅੱਜ ਇਹ ਸੋਚਦਾ ਧਾਰਨੀ ਹੋ ਜੇ ਕਿ ਲਓ ਜੀ ਸਿੱਖਾਂ ਦੇ ਵਿੱਚ ਐ ਕਿਉਂ ਹੋ ਗਿਆ ਤੇ ਉਹ ਕਿਉਂ ਹੋ ਗਿਆ, ਸਿੱਖ ਦੂਰ ਹੋ ਜਾਣਗੇ। ਸਿੱਖ ਦੂਰ ਹੀ ਨਹੀਂ ਹੋਣਗੇ, ਫਿਰ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਵੀ ਕਾਂਡ ਜਿਹੜਾ ਹੈਗਾ ਹੋ ਸਕਦਾ। ਮੈਂ ਨਹੀਂ ਚਾਹੁੰਦਾ ਇਦਾਂ ਹੋਵੇ, ਪਰ ਤੁਸੀਂ ਕਿਉਂ ਨਹੀਂ ਇਹ ਚੀਜ਼ਾਂ ਸਮਝਦੇ ਕਿ ਜੀਓ ਔਰ ਜੀਨੇ ਜੀਨੇ ਦੋ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਮਤਲਬ ਆਹ ਗੱਲ ਨੂੰ ਚੱਲਣਾ ਚਾਹੀਦਾ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ।
ਜੀ ਦਲਜੀਤ ਸਿੰਘ, ਧੰਨਵਾਦ ਕਰਦਾ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।